ਕਿਸਾਨ ਪ੍ਰੋਬਲਮ 'ਚ ਤਾਂ ਪੈਂਦੇ ਆ ਵੀ ਸਾਡੀਆਂ ਸਿਫਾਰਸ਼ਾਂ ਮੰਨਦੇ ਨਹੀਂ। ਮੈਂ ਕਹਿੰਦਾ ਵੀ ਇਹ ਗੱਲ ਸਿੱਧ ਕਰੋ। ਤੁਸੀਂ 1 ਕਿੱਲਾ ਉੱਥੇ ਚਾਰ ਚਾਰ ਮਰਲਿਆਂ ਦੇ ਪਲਾਟ ਨਾਲ ਨਹੀਂ, ਬੰਦੇ ਦੇ ਪੁੱਤ ਬਣ ਕੇ 1 ਕਿੱਲਾ ਬੀਜੋ, ਝੋਨਾ ਲਾਓ, 1 ਕਿੱਲਾ ਪੂਰਾ ਤੇ ਵੱਟ ਸੰਨ੍ਹ ਕਿਸਾਨ। ਤੁਸੀਂ ਆਪਦੀ ਕੱਲੀ ਕੱਲੀ ਸਿਫਾਰਸ਼ ਮੁਤਾਬਕ ਝੋਨਾ ਪਾਲਣਾ ਤੇ ਕਿਸਾਨ ਜਿਵੇਂ ਪਾਲਦਾ ਉਹਨੂੰ ਉਵੇਂ ਪਾਲਣ ਦਿਓ। ਅਖੀਰ ਤੇ ਵੀਸੀ ਸਾਹਿਬ, 1 ਕਿੱਲੋ ਝੋਨਾ ਕਿਸਾਨ ਨਾਲੋਂ ਵੱਧ ਕੱਢ ਦਿਓ, ਮੈਂ ਤੁਹਾਡੀ ਜੁੱਤੀ 'ਚ ਪਾਣੀ ਪੀਊਂ। ਐਦੂੰ ਵੱਡਾ ਚੈਲੰਜ ਕੋਈ ਹੋ ਸਕਦਾ? ਉਹਨਾਂ ਨੇ ਮੇਰੇ ਤੇ 50 ਲੱਖ ਦਾ ਕੇਸ ਠੋਕਿਆ ਹੋਇਆ ਮਾਣਹਾਨੀ ਦਾ, ਵੀ ਇਹ ਸਾਡੀ ਮਾਣਹਾਨੀ ਕਰਦਾ। ਵੀ ਤੁਹਾਡਾ ਮਾਣ ਹੈ ਕਿੱਥੇ? ਜੇ ਤੁਹਾਡੇ 'ਚ ਮਾਣ ਹੁੰਦਾ ਤਾਂ ਤੁਸੀਂ ਕਿਸਾਨਾਂ ਦੇ ਲਈ ਕੰਮ ਕਰਦੇ। ਤੁਸੀਂ ਤਾਂ ਬੇਈਮਾਨਾਂ ਦੇ ਲਈ ਕੰਮ ਕਰਦੇ ਹੋ, ਕਾਰਪੋਰੇਟ ਦੇ ਲਈ ਕੰਮ ਕਰਦੇ ਹੋ, ਤੇ ਜਿਨ੍ਹਾਂ ਦਾ ਮਾਣ ਹੀ ਹੈ ਨਹੀਂ, ਉਹਨਾਂ ਦੀ ਹਾਨੀ ਕਾਹਦੀ ਹੋ ਗਈ? ਆਹ ਜਿਹੜਾ ਕੈਂਪ ਆ, ਇਹ ਐਜੂਕੇਸ਼ਨ ਵਾਸਤੇ ਹੀ ਆ, ਤੁਹਾਨੂੰ ਐਜੂਕੇਟ ਕਰਨ ਦੇ ਮਕਸਦ ਨਾਲ ਲਾਇਆ। ਮੈਂ ਚੈਲੰਜ ਕਰਦਾ ਯੂਨੀਵਰਸਿਟੀ ਦੇ ਵੀਸੀ ਨੂੰ, ਠੀਕ ਹੈ, 1 ਕਿੱਲਾ ਝੋਨਾ ਪੂਰਾ, ਇੱਕ ਹੀ ਪਲਾਟ ਦੇ ਦੋ ਹਿੱਸੇ ਕਰਕੇ 1 ਕਿੱਲਾ ਝੋਨਾ ਵੀਸੀ ਸਾਹਿਬ ਲਾਉਣ, 33 ਬੂਟੇ ਪ੍ਰਤੀ ਵਰਗ ਮੀਟਰ ਵਾਲੀ ਸਿਫਾਰਸ਼ ਦੇ ਮੁਤਾਬਕ 1,33,500 ਦੇ ਹਿਸਾਬ ਵਾਲੇ ਬੂਟੇ ਲਾ ਕੇ 1 ਕਿੱਲਾ ਝੋਨਾ ਵੱਟ ਸੰਨ੍ਹ ਤੁਹਾਡੇ ਚੋਂ ਕੋਈ ਵੀ ਕਿਸਾਨ ਜਿਵੇਂ ਲਾਉਂਦਾ ਉਹ ਲਾਊਗਾ, ਜਿਵੇਂ ਨਾਰਮਲ ਲਾਉਣੇ ਹੋ ਤੁਸੀਂ। ਤਾਂ ਇੱਧਰ ਆ ਗਿਆ ਕਿਸਾਨ ਤੇ ਇੱਧਰ ਆ ਗਿਆ ਲੁਧਿਆਣੇ ਵਾਲਾ ਵੀਸੀ। ਕਲੀਅਰ? ਫੇਰ ਹੀ ਪਤਾ ਲੱਗੂ ਸਹੀ ਕੌਣ, ਗਲਤ ਕੌਣ ਆ। ਉਹ ਕਹਿੰਦੇ ਆ ਵੀ ਕਿਸਾਨ ਪ੍ਰੋਬਲਮ 'ਚ ਤਾਂ ਪੈਂਦੇ ਆ ਵੀ ਸਾਡੀਆਂ ਸਿਫਾਰਸ਼ਾਂ ਮੰਨਦੇ ਨਹੀਂ। ਮੈਂ ਕਹਿੰਦਾ ਵੀ ਇਹ ਗੱਲ ਸਿੱਧ ਕਰੋ। ਤੁਸੀਂ 1 ਕਿੱਲਾ ਉੱਥੇ ਚਾਰ ਚਾਰ ਮਰਲਿਆਂ ਦੇ ਪਲਾਟ ਨਾਲ ਨਹੀਂ, ਬੰਦੇ ਦੇ ਪੁੱਤ ਬਣ ਕੇ 1 ਕਿੱਲਾ ਬੀਜੋ, ਝੋਨਾ ਲਾਓ, 1 ਕਿੱਲਾ ਪੂਰਾ ਤੇ ਵੱਟ ਸੰਨ੍ਹ ਕਿਸਾਨ। ਤੁਸੀਂ ਆਪਦੀ ਕੱਲੀ ਕੱਲੀ ਸਿਫਾਰਸ਼ ਮੁਤਾਬਕ ਝੋਨਾ ਪਾਲਣਾ ਤੇ ਕਿਸਾਨ ਜਿਵੇਂ ਪਾਲਦਾ ਉਹਨੂੰ ਉਵੇਂ ਪਾਲਣ ਦਿਓ। ਅਖੀਰ ਤੇ ਵੀਸੀ ਸਾਹਿਬ, 1 ਕਿੱਲੋ ਝੋਨਾ ਕਿਸਾਨ ਨਾਲੋਂ ਵੱਧ ਕੱਢ ਦਿਓ, ਮੈਂ ਤੁਹਾਡੀ ਜੁੱਤੀ 'ਚ ਪਾਣੀ ਪੀਊਂ। ਐਦੂੰ ਵੱਡਾ ਚੈਲੰਜ ਕੋਈ ਹੋ ਸਕਦਾ?
ਹਜੇ ਜਿਹੜਾ ਮੇਰਾ ਤਰੀਕਾ ਝੋਨੇ ਦਾ, ਉਹਦਾ ਮੁਕਾਬਲਾ ਹੀ ਨਹੀਂ ਕਰਾਇਆ। ਮੇਰਾ ਤਰੀਕਾ ਕੀ ਆ? ਤੁਹਾਡਾ ਤਰੀਕਾ ਹੈਗਾ 17-18 ਬੂਟੇ ਵਰਗ ਮੀਟਰ 'ਚ, ਤੇ ਮੇਰਾ ਹੈਗਾ 12 ਬੂਟੇ। ਮੇਰੇ ਨਾਲ ਤਾਂ ਉਹਨਾਂ ਦਾ ਕੋਈ ਮੁਕਾਬਲਾ ਹੀ ਨਹੀਂ, ਤੁਹਾਡੇ ਨਾਲ ਹੀ ਹੈ ਵੀ ਤੁਹਾਡੇ ਤੋਂ ਹੀ ਵੱਧ ਕੱਢ ਦੇਣ। ਸਹੀ ਆ ਕਿ ਗਲਤ ਆ ਬਈ?
ਠੀਕ ਹੈ।
ਜਦੋਂ ਝੋਨਾ ਸੰਘਣਾ ਹੋ ਜਾਂਦਾ, ਉਦੋਂ ਕੀ ਹੁੰਦਾ ਬਈ? ਫੋਕ ਕਦੋਂ ਬਣਦੀ ਹੁੰਦੀ ਆ ਬਈ? ਘੁੰਗਣੀਆਂ ਕਾਹਤੋਂ ਪਾਈਆਂ? ਝਾੜ ਕਿਹੜੇ ਝੋਨੇ ਦਾ ਵੱਧ ਆਉਂਦਾ ਹੈ? ਜਿਹੜਾ ਵਿਰਲਾ ਹੁੰਦਾ। ਫੋਕ ਕਿਹੜੇ ਝੋਨੇ 'ਚ ਵੱਧ ਬਣਦੀ ਹੈ? ਸੰਘਣੇ 'ਚ। ਤੇ ਤੁਸੀਂ ਤਾਂ ਹਜੇ ਪੂਰਾ ਸੰਘਣਾ ਲਾਇਆ ਵੀ ਨਹੀਂ। ਤੁਸੀਂ ਤਾਂ 1,33,519 ਬੂਟੇ ਲਾਏ ਵੀ ਨਹੀਂ, ਲਾ ਕੇ ਤਾਂ ਵੇਖੋ। ਹਜੇ ਇੱਕ ਹੋਰ ਚੁਟਕਲੇ ਵਾਲੀ ਗੱਲ, ਨਰਮਾ ਬੀਜਦੇ ਰਹੇ ਆਪਣੇ ਲੋਕ ਇੱਧਰ। ਪਹਿਲਾਂ ਤਾਂ ਮੇਨ ਨਰਮਾ ਹੀ ਸੀ। 2015 ਦੇ ਵਿੱਚ ਅਸੀਂ ਨਾਗਪੁਰ ਗਏ, ਭਾਰਤੀ ਕਪਾਹ ਖੋਜ ਕੇਂਦਰ। ਉੱਥੋਂ ਦੇ ਜਿਹੜੇ ਡਾਇਰੈਕਟਰ ਸੀਗੇ, ਉਹਨਾਂ ਦੇ ਨਾਲ ਸਾਡੀ 2-2.5 ਘੰਟੇ ਮੀਟਿੰਗ ਹੋਈ। ਤਾਂ ਉਹ ਮੈਨੂੰ ਕਹਿੰਦੇ, ਇੱਕ ਕਿੱਲੇ ਦੇ ਵਿੱਚ ਨਰਮੇ ਦੇ 40,000 ਬੂਟੇ ਹੋਣੇ ਚਾਹੀਦੇ ਆ। ਕਿੰਨੇ? ਕਿਵੇਂ ਆ, ਲਾ ਕੇ ਵੇਖਣੇ ਆ? ਹੈਂ? ਮੈਂ ਕਿਹਾ ਜੀ ਫਿਰ ਟਿੰਡੇ ਕਿੱਥੇ ਲਾਉਣੇ? ਕਹਿੰਦਾ ਇੱਕ ਬੂਟੇ ਨੂੰ ਇੱਕ ਟਿੰਡਾ ਟੌਪ ਤੇ। ਮੈਂ ਕਿਹਾ ਜੀ ਪੌੜੀਆਂ ਪੂੜੀਆਂ ਚੁਗਣ ਵਾਸਤੇ? ਕਹਿੰਦਾ ਮਸ਼ੀਨਾਂ ਦੇ ਨਾਲ। ਹੁਣ ਜਿਹੜੀ ਫਸਲ ਸੰਘਣੀ, ਜਿੰਨੀ ਸੰਘਣੀ ਹੁੰਦੀ ਆ, ਉਨੀ ਤਾਂਹ ਨੂੰ ਜਾਂਦੀ ਹੈ। ਉਹਨਾਂ ਦੇ ਹਿਸਾਬ ਨਾਲ 12-13 ਇੰਚ ਤੇ ਬੂਟਾ ਆ ਗਿਆ, ਠੀਕ ਹੈ? 12-13 ਇੰਚ ਤੇ ਇੱਕ ਬੂਟਾ ਨਰਮੇ ਦਾ ਆ ਗਿਆ ਉਹਨਾਂ ਦੇ ਹਿਸਾਬ ਨਾਲ। ਹੁਣ ਇੰਨਾ ਸੰਘਣਾ ਨਰਮਾ, ਮੈਨੂੰ ਲੱਗਦਾ ਇੰਨਾ ਇੰਨਾ ਉੱਚਾ ਤਾਂ ਹੋ ਹੀ ਜਾਊ। ਹੈਂ? ਇਹਨੂੰ ਟਿੰਡੇ ਲੱਗ ਜਾਣਗੇ? ਉਹ ਤਾਂ ਕਹਿੰਦਾ ਇੱਕ ਬੂਟੇ ਨੂੰ ਇੱਕ ਟਿੰਡਾ, ਇੱਕ ਵੀ ਲੱਗ ਜੂ, ਤੇ ਜੇ ਲੱਗ ਪਿਆ ਖਿੜ ਜੂ। ਇਹੋ ਜਿਹੇ ਇਹ, ਠੀਕ ਹੈ? ਤੁਸੀਂ 1,33,000 ਬੂਟੇ ਲਾ ਕੇ ਤਾਂ ਵੇਖੋ, ਤੁਹਾਨੂੰ ਪਤਾ ਲੱਗੇ ਵੀ ਦੁਨੀਆ ਕਿੱਥੇ ਵੱਸਦੀ ਆ। ਖੂਹ ਚੋਂ ਬਾਹਰ ਨਿਕਲੋ, ਠੀਕ? ਤਾਂ ਕਿੱਲੇ ਦੇ ਵਿੱਚ ਜਿੰਨੇ ਸਕੁਏਅਰ ਫੁੱਟ ਹੁੰਦੇ ਆ, ਓਨੇ ਬੂਟੇ ਚਾਹੀਦੇ ਆ।
ਕਿੰਨੇ ਸਕੁਅਰ ਫੁੱਟ ਹੁੰਦੇ ਆ? 43,560। ਵੱਧ ਤੋਂ ਵੱਧ ਤੁਸੀਂ ਦੁੱਗਣੇ ਬੂਟੇ ਲਾ ਸਕਦੇ ਹੋ, ਠੀਕ ਹੈ, ਉਹ ਵੀ ਕਣਕ 'ਚ, ਝੋਨੇ 'ਚ ਉਹ ਵੀ ਨਹੀਂ, ਠੀਕ ਹੈ। ਤਾਂ ਜਦੋਂ ਤੁਸੀਂ ਦੁੱਗਣੇ ਲਾਉਣੇ ਹੋ, ਤੁਸੀਂ ਲਾਉਣੇ ਹੋ ਦੁੱਗਣੇ, ਜਿੰਨੇ ਚਾਹੀਦੇ ਆ ਉਦੋਂ ਦੁੱਗਣੇ ਲਾਉਣੇ ਹੋ। ਉਹ ਕਹਿੰਦੇ ਆ ਵੀ ਤਿੱਗਣੇ ਲਵਾਓ, ਤਿੱਗਣੇ ਤੋਂ ਵੀ ਜ਼ਿਆਦੇ, ਠੀਕ ਹੈ। ਤਾਂ ਜਦੋਂ ਤੁਸੀਂ ਜਿੰਨੇ ਚਾਹੀਦੇ ਆ ਉਦੋਂ ਦੁੱਗਣੇ ਲਾ ਕੇ ਇੰਨੀਆਂ ਬਿਮਾਰੀਆਂ ਪਵਾ ਲੈਂਦੇ ਆ ਝੋਨੇ ਨੂੰ, ਇੰਨੇ ਕੀੜਿਆਂ ਦੇ ਹਮਲੇ ਕਰਾ ਲੈਂਦੇ ਆ ਝੋਨੇ ਤੇ, ਤਾਂ ਉਹਨਾਂ ਦਾ ਜਿਹੜਾ ਤਿੱਗਣਿਆਂ ਤੋਂ ਵੀ ਜ਼ਿਆਦਾ ਬੂਟਿਆਂ ਵਾਲਾ ਕਿੱਲਾ, ਉਹਦੇ 'ਚ ਝੋਨਾ ਹੋ ਜੂ? ਅੱਛਾ, ਤੁਸੀਂ ਝੋਨਾ ਲਾ ਲਿਆ, ਤੁਹਾਡਾ ਹੈਗਾ 8-9 ਇੰਚ ਤੇ, ਇਹਦੇ ਵਿੱਚ ਤੁਸੀਂ ਰੇਹ ਰੂ ਵੀ ਪਾਉਣੀ ਹੁੰਦੀ ਆ, ਸਪਰੇਅ ਸਪਰੂ ਵੀ ਕਰਨੀ ਹੁੰਦੀ ਆ। ਹੁਣ ਉਹ ਕਾਹਦੇ ਨਾਲ ਕਰਨੀ ਆ? ਤੁਰ ਕੇ। ਇਹਦੇ ਵਿੱਚ ਮਾੜਾ ਮੋਟਾ ਥਾਂ ਹੁੰਦਾ। ਤੇ ਜਿਹੜਾ ਉਹ ਕਹਿੰਦੇ 1,33,000 ਪ੍ਰਤੀ ਏਕੜ ਬੂਟੇ ਲਾਓ, ਉਹਦੇ 'ਚ ਤੁਰ ਪਓਗੇ? ਹੈ ਬਈ?
ਨਹੀਂ ਤੁਰਿਆ ਜਾਂਦਾ।
ਤੁਰ ਹੀ ਨਹੀਂ ਸਕਦੇ। ਠੀਕ। ਤੇ ਤਾਂਹੀਓ ਮੈਂ ਕੀਤਾ ਚੈਲੰਜ ਵੀ ਆ ਜਾ ਵੀਸੀ, ਜੁੱਤੀ 'ਚ ਪਾਣੀ ਪੀਊਂ ਤੇਰੀ 'ਚ, ਜੇ ਤੇਰੀ ਵਿਗਿਆਨ 'ਚ ਦਮ ਹੈ ਤੇ ਤੇਰਾ ਸਿਸਟਮ ਵਿਕਾਊ ਨਹੀਂ ਹੈਗਾ, ਤਾਂ ਕਿਸਾਨ ਨਾਲੋਂ 1 ਕਿੱਲੋ ਝੋਨਾ ਵੱਧ ਕੱਢ ਦੇ, ਆਪਦੀ ਕੱਲੀ ਕੱਲੀ ਸਿਫਾਰਸ਼ ਲਾਗੂ ਕਰਕੇ। ਨਹੀਂ ਕਰ ਸਕਦੇ ਉਹ। ਚੈਲੰਜ ਕਬੂਲ ਕਰ ਲੈਣ, ਕਰ ਲੈਣਾ ਚਾਹੀਦਾ ਕਿ ਨਹੀਂ?
ਠੀਕ ਹੈ।
ਇੱਕ ਵਾਰੀ ਜਿਵੇਂ ਆਪਣਾ ਕੈਂਪ ਲੱਗਿਆ, ਆਹੀ ਖੇਤੀਬਾੜੀ ਮਹਿਕਮੇ ਦਾ ਕੈਂਪ, ਡਾਕਟਰ ਦਲੇਰ ਸਿੰਘ ਦੀ, ਉਹਨਾਂ ਨੇ ਡਾਕਟਰ ਦਲੇਰ ਸਿੰਘ ਨੂੰ ਬੁਲਾਇਆ ਵੱਟਾਂ ਵਾਲੇ ਝੋਨੇ ਦੇ ਸੰਬੰਧ ਚ, ਪਿੰਡ ਘੱਲ ਕਲਾਂ ਮੋਗਾ। ਤਾਂ ਉੱਥੇ ਇੱਕ ਕਿਸਾਨ ਨੇ ਡਾਕਟਰ ਦਲੇਰ ਸਿੰਘ ਦੀ ਵੱਟਾਂ ਵਾਲੀ ਤਕਨੀਕ ਦੇ ਨਾਲ ਝੋਨਾ ਲਾਇਆ। ਉਸ ਖੇਤ ਦੇ ਵਿੱਚ ਮਹਿਕਮੇ ਨੇ, ਮੋਗੇ ਵਾਲੇ ਨੇ, ਉਹਨਾਂ ਨੇ ਪ੍ਰੋਗਰਾਮ ਰੱਖ ਲਿਆ ਤੇ ਡਾਕਟਰ ਦਲੇਰ ਸਿੰਘ ਨੂੰ ਬੁਲਾਇਆ, ਡਾਕਟਰ ਦਲੇਰ ਸਿੰਘ ਨੇ ਮੈਨੂੰ ਬੁਲਾ ਲਿਆ। ਅਸੀਂ ਉੱਥੇ ਗਏ ਤੇ ਉੱਥੇ ਜਿਹੜਾ ADO stage ਚਲਾ ਰਿਹਾ ਸੀ, ਉਹ ਮੈਨੂੰ ਜਾਣਦਾ ਸੀ ਖੇਤੀ ਵਿਰਾਸਤ ਮਿਸ਼ਨ ਵੇਲੇ ਦਾ। ਉਹਨੇ ਗਲਤੀ ਨਾਲ ਕਹਿਤਾ ਵੀ ਗੁਰਪ੍ਰੀਤ ਸਿੰਘ ਦਬੜੀਖਾਨਾ ਵੀ ਆਏ ਆ, ਵੀ 2 ਮਿੰਟ ਇਹ ਵੀ ਆਪਣੇ ਵਿਚਾਰ ਰੱਖਣ। ਮੇਰੇ ਤੋਂ ਪਹਿਲਾਂ ਜਿਹੜੀ ਉਹਨਾਂ ਦੀ ਮੁੱਖ ਅਫਸਰ ਸੀ, ਉਹ ਬੋਲੀ, ਕਹਿੰਦੀ, ਕਿਸਾਨ ਵੀਰੋ, ਤੁਹਾਨੂੰ ਦਿੱਕਤਾਂ ਤਾਂ ਆਉਂਦੀਆਂ, ਪ੍ਰੋਬਲਮ ਤਾਂ ਆਉਂਦੀਆਂ ਵੀ ਤੁਸੀਂ ਸਾਡੀ ਸਿਫਾਰਸ਼ ਮੰਨਦੇ ਨਹੀਂ, ਤੁਸੀਂ 33 ਬੂਟੇ ਪ੍ਰਤੀ ਵਰਗ ਮੀਟਰ ਦੇ ਹਿਸਾਬ ਨਾਲ ਝੋਨਾ ਲਾਉਂਦੇ ਨਹੀਂ। ਉਹ ਇਹ ਗੱਲਾਂ ਜਿਹੀਆਂ ਕਰਕੇ ਬਹਿ ਗਈ ਤੇ ਉਹਨੇ ਗਲਤੀ ਨਾਲ ਮੈਨੂੰ ਬੁਲਾ ਲਿਆ। ਤੇ ਮੈਂ ਖੜ੍ਹਾ ਹੋਇਆ, ਮੈਂ ਕਿਸਾਨਾਂ ਨੂੰ ਪੁੱਛਿਆ, ਮੈਂ ਕਿਹਾ, ਭਰਾਵੋ, ਮੈਨੂੰ ਇਹ ਦੱਸੋ ਵੀ ਸੰਘਣੇ ਝੋਨੇ ਦਾ ਧੂੰਆਂ ਨਿਕਲਦਾ ਕਿ ਨਹੀਂ?
ਜਦੋਂ ਬੂਟੇ 20 ਬਾਈਆਂ ਤੋਂ ਟੱਪ ਜਾਣ, ਧੂੰਆਂ ਨਿਕਲਦਾ ਕਿ ਨਹੀਂ? ਉਹ ਕਹਿੰਦੇ ਨਿਕਲਦਾ। ਤਾਂ ਮੈਂ ਉੱਥੇ ਕਿਹਾ, ਮੈਂ ਕਿਹਾ ਵੀ 1 ਕਿੱਲਾ ਬਾਈ ਤੁਸੀਂ ਲਾਓ ਮਹਿਕਮੇ ਵਾਲਿਓ ਤੇ 1 ਕਿੱਲਾ ਕਿਸਾਨ, ਤੁਸੀਂ ਆਪਦੀ ਕੱਲੀ ਕੱਲੀ ਸਿਫਾਰਸ਼ ਲਾਗੂ ਕਰੋ ਤੇ ਕਿਸਾਨ ਜਿਵੇਂ ਕਰਦਾ ਉਹਨੂੰ ਕਰਨ ਦਿਓ, ਤੇ ਤੁਸੀਂ ਕਿਸਾਨ ਨਾਲੋਂ 1 ਕਿੱਲੋ ਝੋਨਾ ਵੱਧ ਦੇ ਦਿਓ, ਮੈਂ ਤੁਹਾਡੀ ਜੁੱਤੀ 'ਚ ਪਾਣੀ ਪੀਊਂ। ਉਹਨਾਂ ਦੇ ਮੂੰਹ ਤੇ ਕਿਹਾ ਹੋਇਆ, ਕਿਤੇ ਤੁਸੀਂ ਕਹੋ ਵੀ ਸਾਡੇ ਕੋਲੇ ਫੜ੍ਹਾ ਮਾਰੀ ਜਾਂਦਾ, ਠੀਕ ਹੈ। ਤੇ ਜੇ ਉਹਨਾਂ 'ਚੋਂ ਕੋਈ ਹੁੰਦਾ ਕੱਖ ਖਾਣ ਵਾਲਾ ਤੇ ਕਹਿ ਦਿੰਦਾ ਵੀ ਚੈਲੰਜ ਕਬੂਲ, ਅਗਲੇ ਸੀਜ਼ਨ ਦੱਸ ਕਿੱਥੇ? ਨਹੀਂ ਕਹਿੰਦੇ, ਕਿਉਂਕਿ ਝੂਠ ਸੱਚ ਦੇ ਮੂਹਰੇ ਟਿਕ ਨਹੀਂ ਸਕਦਾ। ਆਹ ਜਿਹੜੀਆਂ ਚੀਜ਼ਾਂ ਮੈਂ ਤੁਹਾਡੇ ਸਾਹਮਣੇ ਉਹਨਾਂ ਦੀਆਂ ਪਰਦੇ ਫਾਸ਼ ਕਰਦਾ ਪਿਆ, ਇਹਦੇ ਚੱਲਦਿਆਂ ਉਹਨਾਂ ਨੇ ਮੇਰੇ ਤੇ 50 ਲੱਖ ਦਾ ਕੇਸ ਠੋਕਿਆ ਹੋਇਆ ਮਾਣਹਾਨੀ ਦਾ, ਵੀ ਇਹ ਸਾਡੀ ਮਾਣਹਾਨੀ ਕਰਦਾ। ਵੀ ਤੁਹਾਡਾ ਮਾਣ ਹੈ ਕਿੱਥੇ? ਜੇ ਤੁਹਾਡੇ 'ਚ ਮਾਣ ਹੁੰਦਾ ਤਾਂ ਤੁਸੀਂ ਕਿਸਾਨਾਂ ਦੇ ਲਈ ਕੰਮ ਕਰਦੇ, ਤੁਸੀਂ ਤਾਂ ਬੇਈਮਾਨਾਂ ਦੇ ਲਈ ਕੰਮ ਕਰਦੇ ਹੋ, ਕਾਰਪੋਰੇਟ ਦੇ ਲਈ ਕੰਮ ਕਰਦੇ ਹੋ, ਤੇ ਜਿਨ੍ਹਾਂ ਦਾ ਮਾਣ ਹੀ ਹੈ ਨਹੀਂ ਉਹਨਾਂ ਦੀ ਹਾਨੀ ਕਾਹਦੀ ਹੋ ਗਈ? ਤੇ ਮੈਨੂੰ ਉਡੀਕ ਆ ਵੀ ਜਿਰ੍ਹਾ ਤੇ ਕੇਸ ਆਵੇ ਤੇ ਮੈਂ ਅਦਾਲਤ ਦੇ ਵਿੱਚ ਇਹਨਾਂ ਦੇ ਪੋਟੜੇ ਫਰੋਲਾਂ, ਜੱਜ ਦੇ ਸਾਹਮਣੇ ਨੰਗੇ ਕਰਾਂ ਇਹਨਾਂ ਨੂੰ, ਠੀਕ ਹੈ। ਤਾਂ ਹੁਣ ਗੱਲ ਜੇ ਸਮਝ ਆਉਂਦੀ ਹੈ ਵੀ ਝੋਨਾ ਹੋਵੇ, ਕਣਕ ਹੋਵੇ, ਸਰ੍ਹੋਂ ਹੋਵੇ, ਕੋਈ ਵੀ ਫਸਲ ਹੋਵੇ, ਵਿਰਲੀ ਬੀਜਣੀ ਚਾਹੀਦੀ ਹੈ। ਕੀ ਕਰਨੀ ਚਾਹੀਦੀ ਹੈ?
ਵਿਰਲੀ ਬੀਜਣੀ ਚਾਹੀਦੀ।
ਵਿਰਲੀ ਲਾਓ, ਵਿਰਲੀ ਬੀਜੋ। ਇੱਕ ਤਕਨੀਕ ਹੈ, ਉਹਨੂੰ ਕਹਿੰਦੇ ਆ SRI, system of root intensification। ਇਸ ਤਕਨੀਕ ਦਾ ਮੂਲ ਸਿਧਾਂਤ ਇਹ ਹੈ ਵੀ ਜਿਹੜਾ ਬੂਟਾ ਜਿੰਨੀ ਜਗ੍ਹਾ ਕੱਲਾ ਕਹਿਰਾ ਉੱਗਰਿਆ ਹਵਾ 'ਚ ਘੇਰਦਾ, ਉਹਨੂੰ ਓਨੀ ਜਗ੍ਹਾ ਜ਼ਮੀਨ ਤੇ ਦੇਣਾ ਤੁਹਾਡਾ ਕੰਮ ਹੈ। ਵੈਰਾਈਟੀ ਦੀ ਉਹਨਾਂ ਦੀਆਂ ਕਿਤਾਬਾਂ ਦੇ ਵਿੱਚ, ਉਹਨਾਂ ਦੇ ਲਿਟਰੇਚਰ ਦੇ ਵਿੱਚ 86 ਲੱਖ ਕਿੱਲਾ ਕਣਕ ਬੀਜੀ ਜਾਂਦੀ ਹੈ ਪੰਜਾਬ 'ਚ। ਕਿੰਨੀ? 86 ਲੱਖ। ਤੇ ਜ਼ਿਆਦਾਤਰ ਬੀਜ ਕਿਹੜਾ ਹੁੰਦਾ? ਘਰ ਦਾ? ਮੁੱਲ ਦਾ। ਜ਼ਿਆਦਾਤਰ ਬੀਜ ਕਿਹੜਾ ਆ ਰਿਹਾ? ਮੁੱਲ ਦਾ। ਤਾਂ ਮੈਂ ਸੋਚਿਆ ਵੀ ਅੰਦਾਜ਼ਨ 75 ਲੱਖ ਏਕੜ ਦਾ ਬੀਜ ਮੁੱਲ ਦਾ। ਇਹਨੂੰ ਜਦੋਂ ਮੈਂ ਕਣਕ ਦੇ ਬੀਜ ਦੇ 40 ਕਿਲੋ ਵਾਲੇ ਦੇ ਰੇਟ ਦੇ ਹਿਸਾਬ ਨਾਲ ਮਲਟੀਪਲਾਈ ਕੀਤਾ ਤਾਂ 1200 ਕਰੋੜ ਦਾ ਬੀਜ ਪਵਾਉਂਦੀ ਆ ਯੂਨੀਵਰਸਿਟੀ। ਕਿੰਨੇ ਦਾ?
1200 ਕਰੋੜ ਦਾ।
1200 ਕਰੋੜ ਦਾ। ਜਿਹੜਾ ਕੰਮ ਉਹ 40 ਕਿਲੋ ਨਾਲ ਕਹਿੰਦੀ ਆ ਕਰੋ, ਉਹ ਕੰਮ 4 ਕਿਲੋ ਬੀਜ ਨਾਲ ਹੋ ਸਕਦਾ ਹੈ।